ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੋਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਇਹ ਉਹੀ ਐਕਟਿਵਾ ਜੀ ਜਿਹੜੀ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ, ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰੋਗੁਲ ਕਰ ਰਹੇ ਸੀਗੇ ਆਪਣੀ ਮਰਜ਼ੀ ਦੇ ਨਾਲ। ਇਹ ਐਕਟਿਵਾ ਅਸੀਂ ਇੱਥੋਂ ਘਰੋਂ ਆ ਕੇ ਜਿਹੜੀ ਐਕਟਿਵਾ ਇਹ ਫੜ ਲਈ ਹੈ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ ਵਜਾਉਂਦੇ ਸੀਗੇ। ਇਹ ਤਿੰਨੇ ਬੱਚੇ ਸੀਗੇ। ਹੁਣ ਇਹਨਾਂ ਕੋਲ ਵੱਜਦੀ ਨਹੀਂ ਪਈ। ਪਹਿਲਾਂ ਇਹ ਬੜੇ ਜ਼ੋਰ ਜ਼ੋਰ ਨਾਲ ਮਰਾਉਂਦੇ ਸੀਗੇ, ਵਜਾਉਂਦੇ ਸੀਗੇ। ਹਾਂ ਬੱਚਿਓ, ਅੱਗੋਂ ਤੋਂ ਗਲਤੀ ਕਰੋਗੇ? ਸਾਰੇ ਉੱਚੀ ਬੋਲੋ।
ਨਹੀਂ ਸਰ।
ਬਾਕੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਕਿ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ।
ਹੁੱਲੜਬਾਜ਼ੀ ਸਾਰੇ ਉੱਚੀ ਬੋਲੋ।
ਨਹੀਂ ਕਰਨੀ ਚਾਹੀਦੀ। ਹੁੱਲੜਬਾਜ਼ੀ ਨਹੀਂ ਕਰਨੀ।
ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ?
ਹਾਂਜੀ ਸਰ।
ਬੋਲੋ। ਅੱਗੇ ਤੋਂ ਕਰੋਗੇ ਤਾਂ?
ਨਹੀਂ ਸਰ।
ਸੌਰੀ ਬੋਲੋ।
ਸੌਰੀ।
ਬੱਚਿਓ, ਤੁਸੀਂ ਇਸ ਤਰ੍ਹਾਂ ਕਰਕੇ ਨਾ ਇਹ ਜਿਹੜੀ ਮੇਲੇ ਦੀ ਮਾਣ ਮਰਿਆਦਾ ਆ, ਤੁਸੀਂ ਉਹਨੂੰ ਠੇਸ ਪਹੁੰਚਾਈ ਹੈ। ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਠੀਕ ਹੈ? ਸਿਆਣੇ ਬਣੋ, ਇਦਾਂ ਨਹੀਂ ਕਰੀਦਾ ਬੇਟਾ। ਮੇਲਾ ਦੇਖਣਾ, ਮੇਲਾ ਦੇਖੋ ਤੁਸੀਂ, ਪਰ ਇਹ ਥੋੜੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨੋਇਸ ਪੋਲਿਊਸ਼ਨ ਕਰੋਗੇ। ਅਗਰ ਤੁਸੀਂ ਤਿੰਨ ਕਰ ਰਹੇ ਹੋ, ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ, ਅਗਰ ਉਹ ਸਾਰੇ ਵਜਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜੀ। ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ, ਅੱਜ ਤੋਂ ਸਾਲ ਬਾਅਦ, 2 ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ ਚਿੰਤਪੁਰਨੀ ਦੇ ਮੇਲੇ 'ਚ ਇਦਾਂ ਹੁੰਦਾ। ਠੀਕ ਹੈ? ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨਾ। ਤੇ ਜਿਹੜਾ ਤੁਹਾਡਾ ਗਿਫਟ ਹੈ, ਇਹ ਤੁਹਾਡਾ ਤਿਆਰ ਹੋ ਗਿਆ। ਆ ਲਓ, ਇਹਨੂੰ ਸੰਭਾਲ ਕੇ ਰੱਖਣਾ, ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ। ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਆਉਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ, ਤੁਹਾਨੂੰ ਫਿਰ ਚੇਤਾ ਰਹੂਗਾ। ਠੀਕ ਹੈ? ਆ ਲਓ। ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡਿਓਂ ਆ ਰਹੀ ਹੈ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ ਵੀਲਰ ਦੇ ਉੱਪਰ ਟ੍ਰਿਪਲਿੰਗ ਨਾ ਕਰੋ। ਜਿਹੜੇ ਛੋਟਾ ਹਾਥੀ ਹੈ ਜਾਂ ਟਾਟਾ 407 ਹੈ, ਉਹਨਾਂ ਦੇ ਉੱਪਰ ਚੜ੍ਹ ਕੇ ਨਾ ਆਓ। ਬੱਸਾਂ ਦੇ ਉੱਪਰ ਚੜ੍ਹ ਕੇ ਆਓ, ਮਤਲਬ ਸੀਟਾਂ ਤੇ ਬੈਠ ਕੇ, ਉੱਪਰ ਛੱਤਾਂ ਦੇ ਉੱਪਰ ਨਾ ਬੈਠੋ। ਤੁਸੀਂ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ। ਤੁਹਾਡਾ ਹੁਸ਼ਿਆਰਪੁਰ ਪੁਲਿਸ ਵੱਲੋਂ, ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ, ਸਵਾਗਤ ਹੈ। ਅਸੀਂ ਤੁਹਾਡਾ ਆਪਣੀਆਂ ਅੱਖਾਂ ਵਿਛਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਹਾਂ। ਪਲੀਜ਼ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵਿਅਕਤੀ ਜਿਹੜਾ ਹੁੱਲੜਬਾਜ਼ੀ ਨਾ ਕਰੇ। ਇਹਨਾਂ ਬੱਚਿਆਂ ਨੇ ਕੱਲ ਹੁੱਲੜਬਾਜ਼ੀ ਕੀਤੀ ਸੀ ਤੇ ਸਾਡੀ ਟੀਮ ਦਾ ਅੱਜ ਸਾਰਾ ਦਿਨ ਹੀ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ challan ਕਰਨ ਵਾਸਤੇ। ਇਹਨਾਂ ਦੇ ਘਰ ਗਿਫਟ ਦੇ ਕੇ ਚੱਲੇ ਆ। ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ, ਇਦਾਂ ਦੀ ਜਿਹੜੀ ਹੁੱਲੜਬਾਜ਼ੀ ਹੈ ਨਾ ਕਰੋ। ਅਸੀਂ ਤੁਹਾਨੂੰ ਪੂਰਾ ਆਸ਼ਵਾਸਨ ਦਿੰਦੇ ਹਾਂ। ਅਸੀਂ ਤੁਹਾਡਾ challan ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ, ਪਰ ਜੇ ਤੁਸੀਂ ਹੁੱਲੜਬਾਜ਼ੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਖਰਾਬ ਕਰੋਗੇ ਤੇ ਫਿਰ ਅਸੀਂ ਜਿਹੜਾ ਤੁਹਾਡਾ challan ਉਹ ਜ਼ਰੂਰ ਕਰਾਂਗੇ। ਅਦਰਵਾਈਜ਼ ਇਹ ਮਾਤਾ ਜੀ ਦੀ ਸੰਗਤ ਹੈ, ਉਹਦੇ ਅੱਗੇ ਸਾਡਾ ਸਿਰ ਝੁਕਦਾ ਹੈ, ਨਤਮਸਤਕ ਹੁੰਨੇ ਆ ਮਾਤਾ ਜੀ ਨੂੰ। ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ, ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਹੈ ਖੁਸ਼ੀ ਹੈ ਉਹ ਲੈਣੀ ਹੈ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਪਲੀਜ਼ ਸਾਨੂੰ ਕੋਆਪਰੇਟ ਕਰੋ ਤਾਂ ਜੋ ਮੇਲਾ ਜਿਹੜਾ ਸੁਖਮਈ ਜਿਹੜਾ ਬਤੀਤ ਹੋ ਸਕੇ। ਜੈ ਮਾਤਾ ਦੀ, ਸਤਿ ਸ੍ਰੀ ਅਕਾਲ।
के लिए फॉलो करें DainikSavera TV, YouTube, Facebook, Instagram, X और व्हाट्सएप चैनल पर।